ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਦੇ ਐਗਜ਼ਾਮਸ ਨੂੰ ਟਾਰਗੇਟ ਰੱਖਦੇ ਹੋਏ ਪੋਲਿਟੀ ਦੀ ਕਲਾਸ ਨੰਬਰ 14 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ Writs. ਭਾਰਤੀ ਸੰਵਿਧਾਨ ਦੇ ਵਿੱਚ ਕਿੰਨੇ ਪ੍ਰਕਾਰ ਦੀਆਂ Writs ਨੇ ਤੇ ਇਹਨਾਂ ਦਾ ਕੀ ਕੀ ਜਿਹੜਾ ਹੈਗਾ ਇਹਨਾਂ ਦੇ ਅਧੀਨ ਕਾਰਵਾਈ ਹੁੰਦੀ ਹੈ। ਅੱਜ ਆਪਾਂ ਇਹਨਾਂ ਬਾਰੇ ਸਾਰੀ ਕੰਪਲੀਟ ਇਨਫੋਰਮੇਸ਼ਨ ਤੁਹਾਨੂੰ ਅੱਜ ਦੀ ਕਲਾਸ ਦੇ ਵਿੱਚ ਦੇਣੀ ਆ। ਤੇ ਸਭ ਤੋਂ ਪਹਿਲਾਂ ਜਿਹੜੇ ਵੀ ਆਪਣੇ ਚੈਨਲ ਤੇ ਬੱਚੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਅਗਰ ਕਿਸੇ ਬੱਚੇ ਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ। ਲਿੰਕ ਤੁਹਾਨੂੰ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਤੇ ਉੱਥੋਂ ਤੁਸੀਂ PDF ਨੂੰ ਡਾਊਨਲੋਡ ਕਰਵਾ ਲਿਓ, ਪ੍ਰਿੰਟ ਕਰਵਾ ਲਿਓ, ਠੀਕ ਹੈ। ਤੇ ਹੁਣ ਜਿਹੜਾ ਅੱਜ ਦਾ ਆਪਣਾ ਟੌਪਿਕ ਆਪਾਂ ਉਹ ਸਟਾਰਟ ਕਰਦੇ ਹਾਂ। ਅੱਜ ਆਪਾਂ ਪੜਾਂਗੇ ਰਿਟ ਬਾਰੇ, ਠੀਕ ਹੈ। ਰਿਟ ਕੀ ਚੀਜ਼ ਹੁੰਦੀ ਆ, ਕਿਉਂ ਇਸ਼ੂ ਕੀਤੀ ਜਾਂਦੀ ਹੈ, ਕਿਸ ਦੁਆਰਾ ਇਸ਼ੂ ਕਰ ਸਕਦੇ ਹਾਂ, ਠੀਕ ਹੈ, ਤੇ ਕਿਹੜੇ ਕਿਹੜੇ ਆਰਟੀਕਲਸ ਨੇ ਜਿਹੜੇ ਰਿਟ ਨੂੰ ਇਸ਼ੂ ਕਰਨ ਦੀ ਪਰਮਿਸ਼ਨ ਦਿੰਦੇ ਨੇ। ਤੇ ਹੁਣ ਚਲੋ ਆਪਾਂ ਦੇਖਦੇ ਹਾਂ। Writs can be issued by Supreme Court or High Court. ਜਿਹੜੀਆਂ Writs ਨੇ ਉਹ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੁਆਰਾ ਇਸ਼ੂ ਕੀਤੀਆਂ ਜਾਂਦੀਆਂ ਨੇ। ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਰਿਟ ਚੀਜ਼ ਕੀ ਹੁੰਦੀ ਆ। ਤੁਸੀਂ ਸੋਚੋ ਵੀ ਕੋਈ ਚੀਜ਼ ਤੁਸੀਂ ਗੌਰਮੈਂਟ ਨੇ ਕੋਈ ਚੀਜ਼ ਕੀਤੀ, ਠੀਕ ਆ, ਤੁਹਾਨੂੰ ਉਹ ਚੀਜ਼ ਦੇ ਵਿੱਚ ਗਲਤੀ ਲੱਗੀ ਤੇ ਪਰ ਗੌਰਮੈਂਟ ਨੇ ਉਹ ਚੀਜ਼ ਪਾਸ ਕਰਤੀ। ਹੁਣ ਜਿਵੇਂ ਆਪਣੇ Punjab Police ਦੇ ਰਿਜ਼ਲਟ 'ਚ ਕਈ ਵਾਰੀ ਹੋ ਜਾਂਦਾ ਕਿ ਗੌਰਮੈਂਟ ਨੇ ਉਹ ਚੀਜ਼ ਪਾਸ ਕਰਤੀ, ਪਰ ਇੱਕ ਸਟੂਡੈਂਟ ਨੂੰ ਉਹ ਰਿਜ਼ਲਟ ਦੇ ਵਿੱਚ ਕੁਛ ਗੜਬੜ ਲੱਗੀ ਤਾਂ ਉਹ ਕੋਰਟ ਦੇ ਵਿੱਚ ਜਾਊਗਾ। ਕੋਰਟ ਦੇ ਵਿੱਚ ਜਿਹੜਾ ਹੈਗਾ ਉਹ ਮਤਲਬ ਕਿ ਜਿਹੜੇ ਜੱਜ ਨੇ, ਜਿਹੜੇ ਉੱਥੇ ਵਕੀਲ ਹੋਣਗੇ, ਉਹਨਾਂ ਨੂੰ ਕਹੂਗਾ ਕਿ ਵੀ ਮਤਲਬ ਇਹਦੇ ਵਿੱਚ ਗਲਤੀ ਆ ਕਿ ਰਿਜ਼ਲਟ ਦੇ ਵਿੱਚ ਇਸ ਤਰੀਕੇ ਦੀ ਗੜਬੜ ਆ ਜਾਂ ਕੋਈ ਮਤਲਬ ਕਿ ਇਸ ਨੂੰ ਸਹੀ ਤਰੀਕੇ ਨਾਲ ਨਹੀਂ ਰਿਲੀਜ਼ ਕੀਤਾ ਗਿਆ, ਤਾਂ ਉੱਥੇ ਜਾ ਕੇ ਉਹ ਕੋਰਟ ਦੇ ਵਿੱਚ ਜਾ ਕੇ ਮਤਲਬ ਕਿ ਰਿਟ ਇਸ਼ੂ ਕਰ ਸਕਦਾ, ਠੀਕ ਆ। ਤੇ ਸੁਪਰੀਮ ਕੋਰਟ ਕਿਹੜੇ ਆਰਟੀਕਲ ਦੇ ਅੰਡਰ ਜਿਹੜੀ ਰਿਟ ਇਸ਼ੂ ਕਰ ਸਕਦੀ ਹੈ? Supreme Court issued the writ under the Article 32 ਦੇ ਅੰਡਰ, ਠੀਕ ਹੈ, ਜਿਹੜਾ ਆਪਾਂ ਕੱਲ੍ਹ ਪੜ੍ਹ ਕੇ ਆਏ ਸੀਗੇ, ਜਿਹਨੂੰ ਆਪਾਂ ਹਾਰਟ ਐਂਡ ਸੋਲ ਕਹਿੰਦੇ ਹਾਂ ਇੰਡੀਅਨ ਕਨਸਟੀਟਿਊਸ਼ਨ ਦਾ, ਠੀਕ ਹੈ। ਤੇ ਜਿਹੜੀ ਹਾਈ ਕੋਰਟ ਆ, High Court issued the writ under the Article 226, 226 number article ਦੇ ਅੰਡਰ ਹਾਈ ਕੋਰਟ ਰਿਟ ਇਸ਼ੂ ਕਰ ਸਕਦੀ ਹੈ, ਠੀਕ ਆ। ਇਹ ਦੋ ਆਰਟੀਕਲ ਬਹੁਤ ਜ਼ਰੂਰੀ ਨੇ, ਹਰੇਕ ਵਾਰ ਜਿਹੜਾ ਹੈ ਕੁਐਸਚਨ ਪੇਪਰਾਂ ਦੇ ਵਿੱਚ ਪੁੱਛੇ ਜਾਂਦੇ ਨੇ, ਠੀਕ ਆ। ਇਹਨਾਂ ਨੂੰ ਤੁਸੀਂ ਇੰਪੋਰਟੈਂਟ ਮਾਰਕ ਕਰਿਓ। ਤੇ ਆਪਾਂ ਮੈਥਡ ਕਿਤੋਂ ਲਿਆ ਰਿਟ the? Method of writ borrowed from the England, ਠੀਕ ਆ। ਮੈਂ ਤੁਹਾਨੂੰ ਬੋਰੋਡ ਫੀਚਰਸ ਕਰਵਾਏ ਸੀ ਇੰਡੀਅਨ ਕਨਸਟੀਟਿਊਸ਼ਨ ਦੇ, ਆਪਾਂ ਸਪੈਸ਼ਲ ਜਿਹੜਾ ਸੈਸ਼ਨ ਲਿਆ ਸੀ ਫੀਚਰਸ ਦੇ ਕਿ ਭਾਰਤੀ ਸੰਵਿਧਾਨ ਦੇ ਕਿਹੜੇ ਫੀਚਰ ਕਿਹੜੀਆਂ ਕੰਟਰੀਆਂ ਤੋਂ ਲਏ ਗਏ। ਅਗਰ ਕਿਸੇ ਨੇ ਉਹ ਕਲਾਸ ਨਹੀਂ ਦੇਖੀ ਤਾਂ ਤੁਸੀਂ ਆਪਣੀ ਕਲਾਸ ਦੇਖ ਸਕਦੇ ਹੋ, ਸਾਰੀ ਪਲੇਲਿਸਟ ਤੁਹਾਨੂੰ ਬਣੀ ਮਿਲ ਜੂਗੀ, ਠੀਕ ਹੈ। ਤੇ ਹੁਣ ਆਪਾਂ ਦੇਖਦੇ ਹਾਂ Writs ਦੀਆਂ ਟਾਈਪਸ। Writs ਹੁੰਦੀਆਂ ਨੇ ਜਿਹੜੀਆਂ ਪੰਜ ਪ੍ਰਕਾਰ ਦੀਆਂ ਹੁੰਦੀਆਂ ਨੇ, ਜਿਨ੍ਹਾਂ ਬਾਰੇ ਅਕਸਰ ਹੀ ਕੁਐਸਚਨ ਪੁੱਛੇ ਜਾਂਦੇ ਨੇ। ਤੇ ਹੁਣ ਆਪਾਂ ਪੰਜੇ ਪ੍ਰਕਾਰ ਦੀਆਂ Writs ਬਾਰੇ ਤੁਹਾਨੂੰ ਅੱਜ ਦੀ ਕਲਾਸ ਦੇ ਵਿੱਚ ਇਨਫੋਰਮੇਸ਼ਨ ਦਿੰਦੇ ਹਾਂ। ਪਹਿਲੀ ਹੈਗੀ ਆ ਹਾਬੇਅਸ ਕਾਰਪਸ। ਇਹਦਾ ਕੀ ਮਤਲਬ ਆ? You must have a body, ਕਿ ਤੁਹਾਡੇ ਕੋਲ ਕੋਈ ਮਤਲਬ ਕਿ ਇੱਕ ਬੋਡੀ ਹੋਣੀ ਚਾਹੀਦੀ ਹੈ। ਬੋਡੀ ਮਤਲਬ ਵੀ ਜਿਹੜਾ ਤੁਸੀਂ ਬੰਦਾ ਅਰੈਸਟ ਕਰਿਆ ਹੋਇਆ, ਠੀਕ ਆ। It is known as bulwark of personal freedom. ਇਹਨੂੰ ਬੁਲਵਾਰਕ ਆਫ ਪਰਸਨਲ ਫਰੀਡਮ ਵਜੋਂ ਵੀ ਜਾਣਿਆ ਜਾਂਦਾ, ਠੀਕ ਹੈ। ਇਹ ਕੁਐਸਚਨ ਮਤਲਬ ਕਿ ਆਉਂਦੇ ਹੁੰਦੇ ਨੇ ਜਿਹੜੇ ਆਪਾਂ ਨੇ ਤੁਹਾਨੂੰ ਸਪੈਸ਼ਲ ਇਹਦੇ ਵਿੱਚ ਐਡ ਕੀਤੇ ਹੋਏ ਨੇ, ਓਲਡ ਆਪਾਂ ਪੁਰਾਣੇ ਪੇਪਰ ਨੂੰ ਐਨਾਲਾਈਜ਼ ਕਰਕੇ ਸਾਰੀ ਤੁਹਾਨੂੰ ਕੰਪਲੀਟ ਇਨਫੋਰਮੇਸ਼ਨ ਜਿਹੜੀ ਆਪਾਂ ਅੱਜ ਦੀਆਂ ਆਪਣੀਆਂ ਕਲਾਸਾਂ ਦੇ ਵਿੱਚ ਦਿੰਦੇ ਹਾਂ, ਠੀਕ ਹੈ। It prevents the unlawfully detention of any person and prevents the detention of outside of jurisdiction area. ਇਹਦਾ ਕੀ ਮਤਲਬ ਆ ਕਿ ਇਹ ਕੋਈ ਵੀ ਪਰਸਨ, ਹੁਣ ਤੁਸੀਂ ਸਮਝੋ ਕੋਈ ਪੁਲਿਸ ਵਾਲਾ ਲਾ ਲਓ ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਜਿਹੜਾ ਆਫਿਸਰ ਹੈ, ਉਹ ਇਸ ਚੀਜ਼ ਨੂੰ ਰੋਕਦਾ ਹੈ ਕਿ ਉਹ ਕਿਸੇ ਵੀ ਵਿਅਕਤੀ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਰੈਸਟ ਨਹੀਂ ਕਰ ਸਕਦਾ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਵੀ ਆਪਣੇ ਏਰੀਏ ਤੋਂ ਬਾਹਰ। ਹੁਣ ਸਮਝੋ ਵੀ ਆਹ ਇੱਕ ਸ਼ਹਿਰ ਹੈ, ਠੀਕ ਹੈ, ਇਹ ਇਹਦਾ ਥਾਣਾ ਅਤੇ ਆਹ ਦੂਜਾ ਸ਼ਹਿਰ ਹੈ ਅਤੇ ਦੂਜੇ ਸ਼ਹਿਰ ਦਾ ਥਾਣਾ, ਅਤੇ ਇਹ ਮਤਲਬ ਕਿ ਜਿਹੜੀ ਹੇਬੀਅਸ ਕਾਰਪਸ ਰਿਟ ਹੈ, ਇਹ ਪਾਵਰ ਪ੍ਰੋਵਾਈਡ ਕਰਵਾਉਂਦੀ ਹੈ ਕਿ ਇਹ ਥਾਣੇ ਵਾਲੇ ਜਿਹੜੇ ਮੁਲਾਜ਼ਮ ਨੇ ਉਹ ਸਿਰਫ ਇੰਨੇ ਏਰੀਏ ਨੂੰ ਹੀ ਕਵਰ ਕਰਨਗੇ। ਉਹ ਇਹ ਨਹੀਂ ਹੈਗਾ ਆਪਣੇ ਮਤਲਬ ਕਿ ਆਪਣੇ ਜਿਹੜਾ ਹੈਗਾ ਪਾਵਰ ਦੇ ਖੇਤਰ ਤੋਂ ਬਾਹਰ ਜਾ ਕੇ ਦੂਜੇ ਸ਼ਹਿਰ ਦੇ ਵੀ ਜਿਹੜੇ ਹੈਗੇ ਬੰਦੇ ਨੂੰ ਅਰੈਸਟ ਕਰ ਸਕਦੇ ਆ, ਠੀਕ ਹੈ। ਇਸ ਦਾ ਮਤਲਬ ਇਹ ਹੈ। The upper authority and the lower authority issued the writ against the person who arrested unlawfully to the any person. ਜਿਹੜੀ ਅਪਰ ਅਥਾਰਟੀ ਹੁੰਦੀ ਹੈ, ਕੋਈ ਵੀ ਲੋਅਰ ਅਥਾਰਟੀ ਹੁੰਦੀ ਹੈ, ਉਹ ਉਸ ਬੰਦੇ 'ਤੇ ਕਾਰਵਾਈ ਕਰ ਸਕਦੀ ਹੈ ਜਿਹੜਾ ਕਿਸੇ ਵੀ ਵਿਅਕਤੀ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਰੈਸਟ ਕਰੂਗਾ, ਠੀਕ ਹੈ। ਇਹ ਸੀਗੀ ਹੇਬੀਅਸ ਕਾਰਪਸ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਨੈਕਸਟ ਆ ਗਿਆ ਆਪਣੀ ਕਿਊ ਵਾਰੰਟੋ। ਕਿਊ ਵਾਰੰਟੋ ਇਹਦਾ ਕੀ ਮਤਲਬ ਆ? By what authority or warrant ਆ। ਹੁਣ ਤੁਸੀਂ ਕਿਊ ਤੋਂ ਮਤਲਬ ਇਹਨੂੰ ਕਿਊ ਲਿਖਿਆ ਇੱਥੇ, ਠੀਕ ਹੈ, ਇਹਨੂੰ ਤੁਸੀਂ ਸਮਝੋ ਕਿਉਂ, ਠੀਕ ਹੈ। ਇਹਦਾ ਕੀ ਮਤਲਬ ਆ ਕਿ ਅਗਰ ਕੋਈ ਵੀ ਪਰਸਨ, ਹੁਣ ਕੋਈ ਮਤਲਬ ਕਿ ਸਿਫਾਰਸ਼ੀ ਪਰਸਨ ਕਿਸੇ ਦੀ ਸੀਟ ਰੋਕੀ ਬੈਠਾ, ਤਾਂ ਉੱਥੇ ਇਹ ਜਿਹੜੀ ਹੈਗੀ ਕਿਊ ਵਾਰੰਟੋ ਰਿਟ ਲੱਗਦੀ ਹੈ। ਹੁਣ ਆਪਾਂ ਇਹਦੇ ਬਾਰੇ ਦੇਖਦੇ ਹਾਂ। If any person holding government office but he is not eligible for that work. ਮਤਲਬ ਕਿ ਕੋਈ ਵਿਅਕਤੀ ਆ ਜਿਹੜਾ ਉਹ ਸਿਫਾਰਸ਼ ਲੱਗ ਜਾਂਦਾ, ਠੀਕ ਹੈ, ਸਿਫਾਰਸ਼ ਨਾਲ ਕਿਸੇ ਜੋਬ 'ਤੇ ਲੱਗ ਜਾਂਦਾ, ਪਰ ਕੋਈ ਉੱਥੇ ਐਲੀਜੀਬਲ ਕੈਂਡੀਡੇਟ ਹੁੰਦਾ ਅਤੇ ਐਲੀਜੀਬਲ ਕੈਂਡੀਡੇਟ ਆ ਜਿਹੜਾ ਉਹ ਫਿਰ ਰਿਟ ਲਾਉਂਦਾ ਕਿ ਹਾਂ, ਇਹ ਸਿਫਾਰਸ਼ 'ਤੇ ਲੱਗਿਆ ਹੋਇਆ, ਇਹਦੇ ਨੰਬਰ ਵੀ ਮੇਰੇ ਤੋਂ ਘੱਟ ਨੇ, ਇਹਦੀ ਯੋਗਤਾ ਵੀ ਮੇਰੇ ਤੋਂ ਘੱਟ ਹੈ, ਇਹਦਾ ਐਕਸਪੀਰੀਅੰਸ ਵੀ ਮੇਰੇ ਤੋਂ ਘੱਟ ਹੈ। ਉੱਥੇ ਮਤਲਬ ਕਿ ਜਿਹੜੀ ਹੈਗੀ ਆ ਇਸ ਤਰੀਕੇ ਨਾਲ ਇਹ ਜਿਹੜੀ ਹੈਗੀ ਆ ਮਤਲਬ ਕਿ ਰਿਟ ਲੱਗ ਸਕਦੀ ਆ, ਠੀਕ ਆ। The writ issued only for the case of government officers, not in the case of private sector. ਇਹ ਜਿਹੜੀ ਰਿਟ ਹੈ, ਇਹ ਸਿਰਫ ਗਵਰਨਮੈਂਟ ਜੋਬਸ ਲਈ, ਗਵਰਨਮੈਂਟ ਆਫਿਸ 'ਚ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਇਸ਼ੂ ਹੋ ਸਕਦੀ ਹੈ। ਇਹ ਪ੍ਰਾਈਵੇਟ ਸੈਕਟਰ 'ਚ ਨਹੀਂ ਇਸ਼ੂ ਹੋ ਸਕਦੀ, ਠੀਕ ਹੈ, ਰਿਟ, ਕਿਉਂਕਿ ਪ੍ਰਾਈਵੇਟ ਸੈਕਟਰ ਵਾਲੇ ਆਪਣੀ ਮਰਜ਼ੀ ਨਾਲ ਬੰਦੇ ਰੱਖਦੇ ਨੇ, ਉਹਨਾਂ ਦਾ ਆਪਦਾ ਬਿਜ਼ਨਸ ਹੁੰਦਾ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਮੈਂਡੇਨੀਅਸ। ਮੈਂਡੇਨੀਅਸ ਦਾ ਕੀ ਮਤਲਬ? ਵੀ ਕਮਾਂਡ। ਤੁਸੀਂ ਮੈਂਡੇਨੀਅਸ ਨੂੰ ਯਾਦ ਰੱਖ ਸਕਦੇ ਹੋ ਕਿ ਬੰਦਾ ਜਿਹੜਾ ਆਪਦੇ ਮਨ ਦੀ ਕਰਦਾ, ਠੀਕ ਹੈ। ਦੇਖੋ, ਮੂਹਰੇ ਹੈਗਾ ਮਨ, ਬੰਦਾ ਜਿਹੜਾ ਆਪਣੇ ਮਨ ਦੀ ਕਰਦਾ, ਉਹਨੂੰ ਤੁਸੀਂ ਮੈਂਡੇਨੀਅਸ ਕਹਿ ਸਕਦੇ ਹੋ। It can be issued if any government worker fail to perform their duties or refuse to perform their duties. ਮਤਲਬ ਜੇਕਰ ਕੋਈ ਵੀ ਗਵਰਨਮੈਂਟ ਆਫਿਸਰ ਆਪਣੇ ਡਿਊਟੀਜ਼ ਨੂੰ ਕਰਨ ਲਈ ਸਫਲ ਨਹੀਂ ਹੁੰਦਾ, ਠੀਕ ਆ, ਜਾਂ ਫਿਰ ਉਹ ਆਪਣੇ ਮਨ ਦੀ ਕਰਦਾ ਕਿ ਉਹ ਡਿਊਟੀਜ਼ ਨੂੰ ਪਰਫੋਰਮ ਨਹੀਂ ਕਰਦਾ, ਡਿਊਟੀਜ਼ ਕਰਨ ਤੋਂ ਮਨਾ ਕਰਦਾ ਹੈ, ਤਾਂ ਇਹ ਜਿਹੜੀ ਮੈਂਡੇਨੀਅਸ ਰਿਟ ਹੈ, ਇਹ ਇਸ਼ੂ ਕੀਤੀ ਜਾ ਸਕਦੀ ਹੈ ਅਪਰ ਅਥਾਰਟੀ ਦੁਆਰਾ।
It can be issued against the public office, court, etc. ਇਹ ਠੀਕ ਹੈ, ਪਬਲਿਕ ਆਫਿਸ ਹੋ ਗਏ, ਜਿਹੜੇ ਦਫ਼ਤਰ ਹੋ ਗਏ ਜਾਂ ਕੋਰਟਸ ਹੋ ਗਏ, ਕੋਰਟਸ ਦੇ ਵਿੱਚ ਕੋਈ ਵੀ ਮਤਲਬ ਕਿ ਵਕੀਲ ਹੋ ਗਏ ਜਾਂ ਕੋਈ ਵੀ, ਮਤਲਬ ਕਿ ਆਪਾਂ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਸਾਰੇ ਭਾਰਤ ਦੇ ਵਿੱਚ ਅਗਰ ਕੋਈ ਵੀ ਆਪਣੀ ਸਰਕਾਰੀ ਮੁਲਾਜ਼ਮ ਆਪਣਾ ਕੰਮ ਨਹੀਂ ਕਰਦਾ ਚੰਗੇ ਤਰੀਕੇ ਨਾਲ, ਆਪਣੇ ਮਨ ਦੀ ਕਰਦਾ, ਮਰਜ਼ੀ ਕਰਦਾ, ਤਾਂ ਮੈਂਡੇਮਸ ਰਿਟ ਹੈ ਉਹ ਇਸ਼ੂ ਹੋ ਸਕਦੀ ਹੈ ਉਹਦੇ ਅਗੇਂਸਟ, ਠੀਕ ਹੈ। ਤੇ ਹੁਣ ਆ ਗਈ ਆਪਣੀ ਸਰਸ਼ੀਅਰੀ। ਸਰਸ਼ੀਅਰੀ ਦਾ ਕੀ ਮਤਲਬ ਆ? ਇੱਥੇ ਤੁਸੀਂ ਇਹ ਤੋਂ ਯਾਦ ਰੱਖਿਓ ਸਰਟੀ, ਠੀਕ ਹੈ, ਸਰਟੀਫਿਕੇਟ, ਮਤਲਬ ਕਿ ਆਪਣੀ ਕੋਈ ਚੀਜ਼ ਖੋ ਜਾਂਦੀ ਹੈ। To be certified or to be informed, ਕਿ ਜਿਹੜਾ ਹੈਗਾ ਸੂਚਿਤ ਕਰਨਾ, ਮਤਲਬ ਕਿ ਇੱਕ ਤਰ੍ਹਾਂ ਦਾ। It can be issued by higher court against the lower court in the case of error in record or result or the lack of government resources or order quashing transfer to the another authority. ਇਹਦਾ ਕੀ ਮਤਲਬ ਆ? ਮੈਂ ਸਾਰੀ ਚੀਜ਼ ਦਾ ਤੁਹਾਨੂੰ ਜਿਹੜਾ ਹੈਗਾ ਸਿੰਪਲ ਲੈਂਗੁਏਜ 'ਚ ਦੱਸਦਾ ਵੀ ਸਮਝੋ ਕੋਈ ਗਵਰਨਮੈਂਟ ਨੇ ਉੱਪਰੋਂ ਆਪਾਂ ਨੂੰ, ਆਪਾਂ ਕਹਿ ਸਕਦੇ ਹਾਂ ਕਿ ਕੋਈ ਕੰਮ ਦੇਤਾ, ਠੀਕ ਆ, ਅਤੇ ਕੰਮ ਆਪਾਂ ਨੇ ਉਹ ਕਰਿਆ ਨਹੀਂ ਹੈਗਾ, ਅਤੇ ਆਪਾਂ ਨੇ ਕੰਮ ਕੀਤਾ, ਅਗਰ ਕੀਤਾ ਵੀ ਤਾਂ ਉਹਦੇ ਜਿਹੜਾ ਆਪਾਂ ਉਹਦਾ ਰਿਕਾਰਡ ਸੀ ਵੀ ਆਹ ਕੰਮ ਆਪਾਂ ਨੇ ਸਾਰਾ ਕੁਛ ਗਲਤ ਕਰਕੇ ਉੱਪਰ ਰਿਕਾਰਡ ਗਲਤ ਭੇਜਤਾ, ਅਤੇ ਗਵਰਨਮੈਂਟ ਨੇ ਆਪਾਂ ਨੂੰ ਕੁਛ ਕੰਮ ਕਰਨ ਲਈ ਰਿਸੋਰਸਿਸ ਦਿੱਤੇ ਸੀਗੇ। ਸਮਝੋ ਆਪਾਂ ਨੇ ਸੜਕ ਬਣਾਉਣੀ ਸੀ ਕੋਈ, ਅਤੇ ਆਪਣੇ ਗਵਰਨਮੈਂਟ ਨੇ ਪਹਿਲਾਂ ਤਾਂ ਆਪਾਂ ਨੂੰ ਸਾਰਾ ਕੰਮ ਦਿੱਤਾ, ਆਪਾਂ ਉਹ ਕੰਮ ਵੀ ਨਹੀਂ ਕਰਿਆ, ਆਪਾਂ ਉਹਦੇ ਵਿੱਚੋਂ ਗੜਬੜ ਕਰਤੀ, ਠੀਕ ਆ, ਅਤੇ ਕੰਮ ਵੀ ਚੰਗੇ ਤਰੀਕੇ ਨਾਲ ਕਰਿਆ, ਰਿਕਾਰਡ ਵੀ ਆਪਾਂ ਉੱਪਰ ਭੇਜਤਾ, ਅਤੇ ਫਿਰ ਜਿਹੜੇ ਉਹਨਾਂ ਨੇ ਗਵਰਨਮੈਂਟ ਨੇ ਆਪਾਂ ਨੂੰ ਰਿਸੋਰਸਿਸ ਦਿੱਤੇ ਸੀ, ਸਮਝੋ ਆਪਾਂ ਨੂੰ ਮਸ਼ੀਨਰੀਆਂ ਦੇ ਤੀਆਂ, ਜਿਵੇਂ ਲਾ ਲਓ ਵੀ ਕੰਬਾਈਨਾਂ ਦੇ ਤੀਆਂ ਜਾਂ JCBs ਹੋ ਗਈਆਂ, ਕੋਈ ਵੀ ਮਤਲਬ ਸੜਕ ਬਣਾਉਣ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਉਹ ਵੀ ਦੇ ਤੀਆਂ, ਅਤੇ ਆਪਾਂ ਉਹ ਵੀ ਵੇਚਤੀਆਂ ਜਾਂ ਆਪਣੇ ਤੋਂ ਖਰਾਬ ਹੋ ਗਈਆਂ ਜਾਂ ਖੋ ਗਈਆਂ, ਅਤੇ ਆਪਾਂ ਨੇ ਉੱਪਰ ਅਥੋਰਟੀ ਨੂੰ ਨਹੀਂ ਦੱਸਿਆ ਕਿ ਸਾਡਾ ਰਿਕਾਰਡ ਵੀ ਜਿਹੜਾ ਹੈਗਾ ਖਰਾਬ ਆ ਅਤੇ ਸਾਡੀਆਂ ਜਿਹੜੀਆਂ ਕੋਲੋਂ ਮਤਲਬ ਕਿ ਜਿਹੜੇ ਤੁਸੀਂ ਸਾਨੂੰ ਰਿਸੋਰਸਿਸ ਪ੍ਰੋਵਾਈਡ ਕਰਵਾਏ ਸੀ ਉਹ ਵੀ ਸਾਡੇ ਕੋਲ ਮਤਲਬ ਕਿ ਐਟ ਪ੍ਰੈਜ਼ੈਂਟ ਨਹੀਂ ਹੈਗੇ ਜਾਂ ਉਹ ਖਰਾਬ ਨੇ। ਤਾਂ ਇਹ ਜਿਹੜੀ ਰਿਟ ਹੈ ਫਿਰ ਇਸ਼ੂ ਕੀਤੀ ਜਾਂਦੀ ਹੈ ਉਸ ਜਿਹੜੀ ਮਤਲਬ ਕਿ ਕੰਪਨੀ ਦੇ ਉੱਤੇ ਜਾਂ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੂੰ ਮਤਲਬ ਕਿ ਔਡਰ ਦਿੱਤਾ ਹੁੰਦਾ, ਠੀਕ ਹੈ, ਗਵਰਨਮੈਂਟ ਦੁਆਰਾ। ਅਤੇ ਫਿਰ ਜਿਹੜਾ ਇਹ ਔਡਰ ਹੁੰਦਾ, ਔਡਰ ਕੁਐਸ਼ ਹੋ ਜਾਂਦਾ, ਟਰਾਂਸਫਰ ਹੋ ਜਾਂਦਾ, order quash to another authority, ਮਤਲਬ ਕਿ ਕਿਸੇ ਹੋਰ ਨੂੰ ਜਿਹੜਾ ਔਡਰ ਸਰਕਾਰ ਦੇ ਦਿੰਦੀ ਹੈ ਅਤੇ ਇਹਨਾਂ ਜਿਹੜੇ ਪੁਰਾਣੇ ਲੋਕ ਹੁੰਦੇ ਇਹਨਾਂ ਦੇ ਉੱਪਰ ਜਿਹੜੀ ਹੈਗੀ ਹੈ ਕਾਰਵਾਈ ਹੁੰਦੀ ਹੈ, ਠੀਕ ਹੈ। Then ਆ ਗਿਆ ਪ੍ਰੋਹਿਬਿਸ਼ਨ ਟੂ ਫਾਰਵਰਡ। ਇਹਦਾ ਕੀ ਮਤਲਬ ਪ੍ਰੋਹਿਬਿਸ਼ਨ ਦਾ? ਆਪਾਂ ਕਹਿ ਸਕਦੇ ਹਾਂ ਨਾ ਇੱਕ ਤਰ੍ਹਾਂ ਦਾ ਵੀ ਰੋਕਣਾ, ਮਨਾਹੀ ਕਰਨਾ। It is also known as stay order. ਇਹਨੂੰ ਸਟੇ ਆਰਡਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ। The writ can be issued by higher authority against the lower authority. ਜਿਹੜੀ ਇਹ ਰਿਟ ਹੈ ਇਹ ਹਾਇਰ ਅਥਾਰਟੀ ਜਿਹੜੀ ਹੈਗੀ ਲੋਅਰ ਅਥਾਰਟੀ ਤੇ ਇਸ਼ੂ ਕਰ ਸਕਦੀ ਹੈ, ਠੀਕ ਹੈ। ਕਿਉਂ ਕਰ ਸਕਦੀ ਹੈ? To stop the lower authority from working for outside of their boundaries. ਮਤਲਬ ਅਗਰ ਕੋਈ ਵੀ ਵਿਅਕਤੀ, ਠੀਕ ਹੈ, ਆਪਣੇ ਏਰੀਏ ਤੋਂ ਬਾਹਰ ਜਾ ਕੇ ਮਤਲਬ ਕੰਮ ਕਰਦਾ ਹੈ, ਠੀਕ ਹੈ, ਕਿਸੇ ਸਮਝੋ ਗਵਰਨਮੈਂਟ ਨੇ ਤੁਹਾਨੂੰ ਔਡਰ ਦਿੱਤਾ ਕਿ ਤੁਸੀਂ ਸਿਰਫ ਆਹ ਏਰੀਏ ਦੇ ਵਿੱਚ ਕੰਮ ਕਰਨਾ ਹੈ, ਪਰ ਤੁਸੀਂ ਕਿਤੇ ਹੋਰ ਜਾ ਕੇ ਆਹ ਫਾਲਤੂ ਏਰੀਏ ਦੇ ਵਿੱਚ ਕੰਮ ਕਰ ਰਹੇ ਹੋ, ਤਾਂ ਜਿਹੜੀ ਹਾਇਰ ਅਥਾਰਟੀ ਉਹ ਤੁਹਾਡੇ ਉੱਪਰ ਪ੍ਰੋਹਿਬਿਸ਼ਨ ਰਿਟ ਦੇ ਅੰਡਰ ਕਾਰਵਾਈ ਕਰਵਾ ਸਕਦੀ ਹੈ, ਠੀਕ ਹੈ।
ਤੇ ਜਿਹੜੀ ਅੱਜ ਦੀ ਆਪਣੀ ਕਲਾਸ ਸੀ, ਸਿਰਫ ਇੰਨੀ ਸੀ। ਮੈਂ ਉਮੀਦ ਕਰਦਾ ਅੱਜ ਦੀ ਕਲਾਸ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਆਪਾਂ PunjabGk, ਠੀਕ ਹੈ, ਇਹੀ ਆਪਾਂ ਕੰਪਲੀਟ ਤੁਹਾਨੂੰ ਪਲੇਲਿਸਟ ਬਣਵਾ ਕੇ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਆ। ਤੁਸੀਂ ਉੱਥੋਂ PunjabGk ਬਿਲਕੁਲ ਐਡਵਾਂਸ ਲੈਵਲ ਤੱਕ, 0 ਤੋਂ ਲੈ ਕੇ ਐਡਵਾਂਸ ਲੈਵਲ ਤੱਕ ਸਾਰਾ ਪੰਜਾਬ ਦਾ ਸਿਲੇਬਸ ਕੰਪਲੀਟ ਕਰ ਸਕਦੇ ਹੋ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.